christmas ਦਾ ਦਿਨ ਹੈ। ਮੈਂ ਇਸ ਪਵਿੱਤਰ ਦਿਨ ਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਕਾਮਨਾ ਕਰਦਾ ਹਾਂ ਕਿ ਪਰਮਪਿਤਾ ਪਰਮਾਤਮਾ ਦੀ ਅਪਾਰ ਕਿਰਪਾ, ਪ੍ਰਭੂ ਯਿਸੂ ਮਸੀਹ ਦੀ ਅਪਾਰ ਕਿਰਪਾ ਸਾਡੇ ਸਮਾਜ ਤੇ ਬਣੀ ਰਹੇ। ਅਸੀਂ ਸਾਰੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦੇ ਹੋਏ ਇਹ ਪੈਂਡਾਮਿਕ ਤੋਂ ਸਾਨੂੰ ਮੁਕਤੀ ਮਿਲੇ, ਇਹ ਅਰਦਾਸ ਕਰਦਾ ਹੋਇਆ ਮੈਂ ਧੰਨਵਾਦ ਕਰਦਾ ਹਾਂ ਸੁਖਵਿੰਦਰ ਮਸੀਹ ਜੀ, ਜੋ ਪਾਸਟਰ ਸੁਖਵਿੰਦਰ ਮਸੀਹ ਜੀ, ਜਿਨ੍ਹਾਂ ਨੇ ਬੁਲਾ ਕੇ ਅੱਜ ਇਹ ਪਵਿੱਤਰ ਦਿਨ ਮਨਾਉਣ ਦੇ ਵਿੱਚ ਸਾਨੂੰ ਭਾਗੀ ਬਣਾਇਆ। ਤੇ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਨਾਲ ਉਮੀਦ ਕਰਦਾ ਕਿ ਇਸੇ ਤਰ੍ਹਾਂ ਇਸ ਸਮਾਜ ਦੇ ਲੋਕਾਂ ਨੂੰ ਪਰਮਾਤਮਾ ਨਾਲ ਜੋੜਨ ਦਾ ਆਪਣਾ ਕੰਮ ਕਰਦੇ ਰਹਿਣਗੇ ਤੇ ਪ੍ਰਭੂ ਦੀ ਅਪਾਰ ਕਿਰਪਾ ਇਹਨਾਂ ਸਾਰਿਆਂ ਤੇ ਬਣੀ ਰਹੇ। ਧੰਨਵਾਦ।
ਜਿਹੜਾ ਮਜੀਠੀਆ ਸਾਹਿਬ ਤੇ ਮਾਮਲਾ ਦਰਜ ਹੋਇਆ, ਰੋਸ ਕੀਤਾ ਜਾ ਰਿਹਾ ਪਾਰਟੀ ਵੱਲੋਂ, ਕਿਵੇਂ ਦੇਖ ਰਹੇ ਹੈਗੇ?
ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਹਰ ਪੰਜਾਬ ਦੇ ਨਹੀਂ, ਸਾਰੇ ਹਿੰਦੁਸਤਾਨ 'ਚ ਪਤਾ ਲੱਗਿਆ ਕਿ ਇੱਕ ਜੋ ਰਾਜਨੀਤੀ ਦਾ ਨਿਗਾਰ ਪੰਜਾਬ ਦੇ ਵਿੱਚ ਆਇਆ, ਉਹਦੀ ਕੋਈ ਮਿਸਾਲ ਨਹੀਂ ਮਿਲਦੀ। ਬਿਨਾਂ ਕਿਸੇ ਪੈਰ ਬੇਸ ਤੋਂ ਸਿਰਫ ਵੋਟਾਂ ਦੀ ਖਾਤਰ ਵੋਟਾਂ ਦੀ ਰਾਜਨੀਤੀ ਕਰਨ ਲਈ ਜਿਹੜਾ ਪਰਚਾ ਦਰਜ ਕੀਤਾ ਹੈ, ਉਹ ਬਹੁਤ ਜ਼ਿਆਦਾ ਰੋਸ ਆ ਲੋਕਾਂ ਦੇ ਵਿੱਚ। ਆਉਣ ਵਾਲੇ ਟਾਈਮ ਦੇ ਜਿਹਦਾ ਖਮਿਆਜਾ ਕਾਂਗਰਸ ਪਾਰਟੀ ਨੂੰ ਭੁਗਤਣਾ ਪਿਆ। ਬਹੁਤ ਬਹੁਤ ਮਾੜੀ ਮੰਦਭਾਗੀ ਘਟਨਾ ਹੈ। ਔਰ ਪਹਿਲਾਂ ਵੀ ਦੇਖਿਆ ਗਿਆ ਕਿ ਜਦੋਂ ਇਲੈਕਸ਼ਨ ਆਉਂਦੇ ਆ ਤੇ ਇਸ ਤਰ੍ਹਾਂ ਦੀਆਂ ਤਾਕਤਾਂ ਜਿਹੜੀਆਂ ਲੋਕਾਂ ਨੂੰ ਡਰਾਉਣ ਤੇ ਪੰਜਾਬ ਨੂੰ ਅਸਥਿਰ ਕਰਨ ਦੇ ਵਿੱਚ ਹਮੇਸ਼ਾ ਹੀ ਕੋਸ਼ਿਸ਼ਾਂ ਕਰਦੀਆਂ ਰਹਿੰਦੀਆਂ, ਉਹ ਕੱਲ੍ਹ ਦਾ ਵੀ ਉਹੀ ਹੈਗਾ, ਜਿਹਦੇ ਤੋਂ ਪਤਾ ਲੱਗਦਾ ਹੈ ਕਿ ਕਾਂਗਰਸ ਪਾਰਟੀ ਇੱਕ ਦੀ ਸਰਕਾਰ ਸਰਕਾਰ ਨਾ ਹੋ ਕੇ ਆਪਣਾ ਸਾਰੇ ਹੀ ਲਾਅ ਐਂਡ ਆਰਡਰ ਤੋਂ ਪਾਸੇ ਬੈਠ ਕੇ ਇੱਕ ਆਪਣਾ ਨਿਕੰਮਾਪਨ ਦਿਖਾ ਰਹੀ ਹੈ ਤੇ ਲੋਕਾਂ ਦੇ ਵਿੱਚ ਜਿਹੜਾ ਹੈਗਾ ਇਹਦਾ ਬਹੁਤ ਬੜਾ ਰੋਸ ਹੈ।
ਅਕਾਲੀ ਦਲ ਕਲੀਅਰ ਮੈਜੋਰਟੀ ਨਾਲ ਸਰਕਾਰ ਬਣਾਏਗਾ।
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਦੇਸ਼ ਤੇ ਵਿਦੇਸ਼ ਦੇ ਵਿੱਚ ਵੱਸਦੇ ਸਾਰੀ ਲੁਕਾਈ ਨੂੰ ਜਿਹੜੇ ਸਾਡੇ ਲਾਰਡ ਯੀਸ਼ਾ ਮਸੀਹ ਜੀ ਸੀ, ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਕਿੰਨੇ ਹਜ਼ਾਰ ਸਾਲ ਹੋ ਗਏ, ਦੋ ਹਜ਼ਾਰ ਇੱਕੀ ਸਾ ਇੱਕੀ ਹੋ ਇੱਕੀਵਾਂ ਜਨਮ ਦਿਨ ਉਹਨਾਂ ਦਾ ਆਪਾਂ ਮਨਾ ਰਹੇ ਹਾਂ ਸਾਰੇ ਵਰਲਡ ਦੇ ਵਿੱਚ। ਔਰ ਅੱਜ ਸਾਰੇ ਸੰਸਾਰ ਦੇ ਵਿੱਚ ਹੀ ਉਹਨਾਂ ਦੇ ਜਨਮ ਦਿਨ ਦੀਆਂ ਇੰਨੀਆਂ ਖੁਸ਼ੀਆਂ ਨੇ, ਸਾਰਾ ਵਰਲਡ ਇੰਨੀ ਖੁਸ਼ੀ ਨਾਲ ਉਹਨਾਂ ਦਾ ਜਨਮ ਦਿਨ ਮਨਾ ਰਿਹਾ ਵੀ ਬਹੁਤ ਹੀ ਖੁਸ਼ੀ ਆ ਸਾਰੀ ਦੁਨੀਆ ਦੇ ਵਿੱਚ ਉਹਨਾਂ ਦੇ ਜਨਮ ਦਿਨ ਦੀ। ਉਹਨਾਂ ਦੀ ਕੁਰਬਾਨੀ ਹੈ ਜਿਹੜੀ ਯਿਸੂ ਮਸੀਹ ਜੀ ਦੀ, ਉਹਨਾਂ ਦੀ ਕੁਰਬਾਨੀ ਦਾ ਕੋਈ ਮੁੱਲ ਨਹੀਂ ਹੈ। ਉਹਨਾਂ ਨੇ ਜ਼ੁਲਮ ਦੇ ਖਿਲਾਫ ਐਡੀ ਵੱਡੀ ਲੜਾਈ ਲੜੀ ਔਰ ਆਪਣੀ ਸ਼ਹਾਦਤ ਤੱਕ ਦਿੱਤੀ। ਮੈਂ ਜਿਹੜੇ ਇੱਥੋਂ ਦੇ ਸੁਖਵਿੰਦਰ ਪਾਸਟਰ ਜੀ ਨੇ, ਇਹਨਾਂ ਦਾ, ਇਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹਨਾਂ ਨੂੰ ਮੁਬਾਰਕਾਂ ਵੀ ਦਿੰਦਾ ਭਗਵਾਨ ਦੇ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ, ਕਿਉਂਕਿ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ। ਇੱਕ ਲੋਕਾਂ ਦੇ ਵਿੱਚ ਭਰਮ ਪਾਲਿਆ ਜਾ ਰਿਹਾ, ਲੋਕਾਂ 'ਚ ਇੱਕ ਭਰਮ ਫੈਲਾਇਆ ਜਾ ਰਿਹਾ ਵੀ ਜਿੰਨਾ ਜਿਹੜੀ ਇਹ ਸਿਸਟਮ ਆ ਜਾਂ ਲੋਕ ਇਸ ਸੰਸਥਾ ਦੇ ਨਾਲ ਜੁੜਦੇ ਨੇ, ਜਿਵੇਂ ਪਾ ਸੁਖਵਿੰਦਰ ਜੀ ਨੇ ਸਟੇਜ ਤੋਂ ਬੋਲ ਕੇ ਕਿਹਾ ਵੀ ਖਨੀ ਕੋਈ ਪੈਸੇ ਦੇ ਲਾਲਚ 'ਚ ਹੋ ਰਿਹਾ, ਪਰ ਬਿਲਕੁਲ ਗਲਤ ਆ ਇਹ। ਇਹ ਲੋਕਾਂ ਦੀ ਆਸਥਾ ਗੀ, ਲੋਕਾਂ ਦੀ ਸ਼ਰਧਾ ਗੀ। ਦੇਸ਼ ਤੇ ਵਿਦੇਸ਼ ਦੇ ਵਿੱਚ ਹਰ ਇੱਕ ਇਨਸਾਨ ਨੂੰ ਆਜ਼ਾਦੀ ਆ ਵੀ ਉਹ ਜਿਸ ਧਰਮ 'ਚ ਚਾਹੇ ਜਿਸ ਧਰਮ ਦਾ ਸਤਿਕਾਰ ਕਰੇ, ਕਿਉਂਕਿ ਸਤਿਕਾਰ ਤਾਂ ਸਾਰਿਆਂ ਧਰਮਾਂ ਦਾ ਹੀ ਕਰਨਾ ਚਾਹੀਦਾ, ਔਰ ਉਹ ਕਿਸੇ ਵੀ ਧਰਮ ਨੂੰ ਅਪਣਾਉਂਦਾ ਉਹਦੀ ਇੰਡੀਪੈਂਡੈਂਟ ਕੰਸਟੀਟਿਊਸ਼ਨਲ ਰਾਈਟ ਆ। ਇਸ ਕਰਕੇ ਮੈਂ ਅੱਜ ਭਗਵਾਨ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਕਾਮਨਾ ਕਰਦਾ ਕਿ ਭਗਵਾਨ ਸਾਰਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਦੇ ਪਰਿਵਾਰ ਚੜ੍ਹਦੀਆਂ ਕਲਾਂ 'ਚ ਰਹਿਣ ਔਰ ਸਾਰੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਇਸੇ ਤਰ੍ਹਾਂ ਹੀ ਆਏ ਸਾਲ ਭਗਵਾਨ ਦਾ ਜਿਹੜਾ ਜਨਮ ਆ ਉਹ ਮਨਾਉਂਦੇ ਰਹਿਣ। ਬਹੁਤ ਬਹੁਤ ਧੰਨਵਾਦ।
ਆਰਡਰ ਦੀ ਸਥਿਤੀ ਕਾਇਮ ਰੱਖਣ 'ਚ ਨਾਕਾਮ ਸਾਬਤ।
ਦੇਖੋ, ਜਿਹੜੀ ਸੂਬਾ ਸਰਕਾਰ ਆ ਉਹਦਾ ਜਿਹੜਾ ਧਿਆਨ ਆ ਨਾ ਲਾਅ ਐਂਡ ਆਰਡਰ ਇੰਨੀ ਆ, ਨਾ ਸੂਬੇ ਦੀ ਡਿਵੈਲਪਮੈਂਟ ਇੰਨੀ ਆ। ਉਹਨਾਂ ਦਾ ਤਾਂ ਇੱਕੋ ਹੀ ਧਿਆਨ ਆ ਵੀ ਕਿਵੇਂ ਅਕਾਲੀ ਅਕਾਲੀਆਂ ਨੂੰ ਫੜ ਕੇ ਅੰਦਰ ਦਿੱਤਾ ਜਾਵੇ, ਕਿਵੇਂ ਅਕਾਲੀਆਂ 'ਤੇ ਝੂਠੇ ਪਰਚੇ ਦਰਜ ਕਰਾਏ ਜਾਣ, ਕਿਵੇਂ ਅਕਾਲੀਆਂ ਦਾ ਰਾਜਨੀਤਿਕ ਤੌਰ 'ਤੇ ਨੁਕਸਾਨ ਕੀਤਾ ਜਾਵੇ। ਕਿਉਂਕਿ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਇਸ ਵੇਲੇ ਪੰਜਾਬ ਦੇ ਵਿੱਚ ਬੜੀ ਚਿੰਤਾਜਨਕ ਆ, ਕਿਉਂਕਿ ਮਸਾਂ ਬੜੀ ਮੁਸ਼ਕਲ ਨਾਲ ਪੰਜਾਬ ਦੇ ਲੋਕਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਪੰਜਾਬ ਦੀ ਵਿੱਚ ਸ਼ਾਂਤੀ ਲਿਆਂਦੀ ਸੀ ਕਿਤੇ ਨਾ ਕਿਤੇ, ਕਿਉਂਕਿ ਉਸ ਵੇਲੇ ਵੀ ਕਾਂਗਰਸ ਸਰਕਾਰ ਸੀ ਜਦੋਂ ਪੰਜਾਬ ਦੇ ਵਿੱਚ ਇਹ ਮਾਹੌਲ ਖਰਾਬ ਹੋਣਾ ਸ਼ੁਰੂ ਹੋਇਆ। ਹੁਣ ਵੀ ਕਾਂਗਰਸ ਸਰਕਾਰ ਆ ਜਦੋਂ ਇਹ ਬੰਬ ਬਲਾਸਟ ਹੋਣੇ ਸ਼ੁਰੂ ਹੋਏ ਨੇ। ਤੁਸੀਂ ਦੱਸੋ, ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ 'ਚ ਰਹੀ, ਕਦੇ ਕੋਈ ਇੱਦਾਂ ਦੀ ਮਿਸਹੈਪਨਿੰਗ ਦੇਖੀ ਸੀ ਤੂੰ?
ਦੇਖੀ ਸੀ ਤੁਸੀਂ, ਕਿਉਂਕਿ ਲਾਅ ਐਂਡ ਆਰਡਰ ਜਿਹੜਾ ਸੀ ਉਹ ਬਿਲਕੁਲ ਮੇਨਟੇਨ ਰੱਖਿਆ ਹੋਇਆ ਸੀ ਸਰਕਾਰ ਨੇ। ਹੁਣ ਤਾਂ ਸਰਕਾਰ ਦਾ ਲਾਅ ਐਂਡ ਆਰਡਰ ਇੰਨੀ ਕੋਈ ਧਿਆਨ ਹੀ ਨਹੀਂ ਹੈ। ਇੱਥੋਂ ਦਾ ਜਿਹੜਾ ਪਾਰਟੀ ਪ੍ਰਧਾਨ ਆ, ਜਿਨ੍ਹਾਂ ਦੀ ਸਰਕਾਰ ਆ, ਉਹ ਸੀ ਐਮ ਨੂੰ ਗਲਤ ਬੋਲੀ ਜਾਂਦਾ, ਸੀ ਐਮ ਜਿਹੜਾ ਹੈਗਾ ਉਹ ਦੂਜ ਆਪੋਜੀਸ਼ਨ ਪਾਰਟੀਆਂ ਨੂੰ ਗਲਤ ਬੋਲੀ ਜਾਂਦਾ। ਇਸ ਕਰਕੇ ਮੈਂ ਜਿਹੜਾ ਬੰਬ ਬਲਾਸਟ ਹੋਇਆ, ਸ਼੍ਰੋਮਣੀ ਅਕਾਲੀ ਦਲ ਵੱਲੋਂ, ਹਲਕਾ ਭਦੌੜ ਵੱਲੋਂ ਬਿਲਕੁਲ ਸਟਰੋਂਗਲੀ ਕੰਡੈਮ ਕਰਦਾ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਸ਼ਾਂਤੀ ਨੂੰ ਸੰਭਾਲਣ ਲਈ ਜਿੰਨਾ ਯਤਨ ਹੋ ਸਕਦਾ ਓਨਾ ਯਤਨ ਕਰੋ, ਕਿਉਂਕਿ ਇੱਕ ਵਾਰੀ ਜੇ ਮਾਹੌਲ ਪੰਜਾਬ ਦਾ ਖਰਾਬ ਹੋ ਗਿਆ, ਇਹਨੂੰ ਸਾਂਭਣਾ ਬਹੁਤ ਔਖਾ ਹੋ ਜਾਊਗਾ। ਨਜ਼ਰ ਆਉਂਦੀ ਆ, ਉਹ ਪਾਰਟੀਆਂ ਕਿਤੇ ਨਾ ਕਿਤੇ ਸਿਸਟਮ 'ਚ ਜੁੜੀਆਂ ਹੁੰਦੀਆਂ ਨੇ, ਉਹ ਇਹੋ ਜਿਹੀਆਂ ਗਲਤ ਹਰਕਤਾਂ ਕਰਦੀਆਂ, ਇਹੋ ਜਿਹੇ ਬੰਦਿਆਂ ਨੂੰ ਐਪਰੀਸ਼ੀਏਟ ਕਰਦੀਆਂ ਨੇ। ਇਸ ਕਰਕੇ ਰਾਜਨੀਤੀ ਵੱਖਰੀ ਥਾਵੇਂ ਆ, ਰਾਜਨੀਤੀ ਕਰਨਾ ਹਰ ਪੋਲੀਟੀਕਲ ਪਾਰਟੀ ਦਾ ਰਾਈਟ ਆ, ਪਰ ਪੰਜਾਬ ਦਾ ਲਾਅ ਐਂਡ ਆਰਡਰ ਸਾਂਭ ਕੇ ਰੱਖਣਾ, ਪੰਜਾਬ ਦੇ ਵਿੱਚ law and order law and order ਨੂੰ ਮੇਨਟੇਨ ਕਰਨਾ, ਇਹ ਸਾਡੀ ਜਿਹੜੀ ਆ ਪ੍ਰਾਇਮਰੀ ਰਿਸਪੌਂਸਿਬਿਲਟੀ ਆ ਸਾਰੇ ਦੇਸ਼ ਦੀ, ਸਾਰੇ ਪੰਜਾਬ ਦੀ।